ਹਾਂਜੀ, ਕਿਵੇਂ ਹੋ ਦੋਸਤੋ? ਮੈਂ ਹਾਂ ਤੁਹਾਡਾ ਆਪਣਾ ਮਨੀਸ਼ ਕੁਮਾਰ, certified international defensive driving instructor। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਡਰਾਈਵਿੰਗ ਕਰਦੇ ਸਮੇਂ ਮੋਬਾਈਲ ਫੋਨ ਤੇ ਟੈਕਸਟ ਮੈਸੇਜ ਕਰਨਾ ਕਿਸੇ ਨੂੰ ਕਿੰਨਾ ਕੁ ਖਤਰਨਾਕ ਹੁੰਦਾ ਹੈ, ਅੱਜ ਮੈਂ ਤੁਹਾਨੂੰ ਇਸ ਵਿਸ਼ੇ ਦੇ ਉੱਪਰ ਜਾਣਕਾਰੀ ਦੇ ਰਿਹਾ। ਦੋਸਤੋ, W H O ਦੇ ਮੁਤਾਬਕ ਆਮ ਹਾਲਾਤਾਂ ਦੇ ਮੁਕਾਬਲੇ ਜਦੋਂ ਵੀ ਅਸੀਂ ਮੋਬਾਈਲ ਫੋਨ ਤੇ ਗੱਲ ਕਰ ਰਹੇ ਹਾਂ, ਮੋਬਾਈਲ ਫੋਨ ਦੀ ਵਾਈਲ ਡਰਾਈਵਿੰਗ ਵਰਤੋਂ ਕਰ ਰਹੇ ਹਾਂ, ਤਾਂ ਆਮ ਹਾਲਾਤਾਂ ਨਾਲੋਂ ਚਾਰ ਗੁਣਾ ਜਿਹੜਾ ਹੈਗਾ ਉਹ ਕ੍ਰੈਸ਼ਿਸ ਹੋਣ ਦਾ ਜਿਹੜਾ ਹੈਗਾ ਉਹ ਖਤਰਾ ਜਿਹੜਾ ਹੈਗਾ ਉਹ ਵੱਧ ਜਾਂਦਾ ਹੈ। ਇਹ ਡ- ਇਹ W H O ਦੀ ਰਿਪੋਰਟ ਕਹਿ ਰਹੀ ਹੈ। ਮੋਬਾਈਲ ਫੋਨ ਤੇ ਗੱਲ ਕਰਨਾ ਹ- ਖਤਰਨਾਕ ਤਾਂ ਹੈਗਾ ਹੀ ਹੈਗਾ ਜਦੋਂ ਅਸੀਂ ਡਰਾਈਵ ਕਰ ਰਹੇ ਹਾਂ, ਪਰ ਡਰਾਈਵਿੰਗ ਕਰਦੇ ਸਮੇਂ ਜਦੋਂ ਅਸੀਂ ਕਿਸੇ ਨੂੰ WhatsApp, Instagram, Facebook, other social media ਦੇ ਉੱਪਰ ਜਦੋਂ ਅਸੀਂ ਟੈਕਸਟ ਮੈਸੇਜ ਕਰਦੇ ਹਾਂ, ਉਹ ਨੜਿੰਨਵੇਂ ਪੁਆਇੰਟ ਨੌਂ ਨੌਂ ਪਰਸੈਂਟ ਇੰਨਾ ਕੁ ਹੀ ਡੇਂਜਰਸ ਹੈ, ਜਿਹਦੀ ਇੱਕ ਮੈਂ ਤੁਹਾਨੂੰ ਉਦਾਹਰਨ ਦੇ ਰਿਹਾ। ਸਿੰਪਲ ਜਿਹੀ ਉਦਾਹਰਨ ਹੈ। ਉਹ ਉਦਾਹਰਨ ਇਹ ਹੈ ਕਿ ਜਦੋਂ ਅਸੀਂ ਪੈਦਲ ਚੱਲ ਰਹੇ ਹੁੰਦੇ ਹਾਂ, ਕਿਸੇ ਨੂੰ ਟੈਕਸਟ ਉਸ ਸਮੇਂ ਅਸੀਂ ਕਿਸੇ ਨੂੰ ਟੈਕਸਟ ਮੈਸੇਜ ਕਰਦੇ ਹਾਂ, ਉਹ ਟੈਕਸਟ ਮੈਸੇਜ ਦੇ ਵਿੱਚ ਅਸੀਂ ਇੰਨਾ ਕੁ ਖੁੱਭ ਜਾਂਦੇ ਹਾਂ ਕਿ ਕਈ ਵਾਰੀ ਉੱਚ ਚਲਦੇ ਉੱਚੀ ਨੀਵੀਂ ਜਗ੍ਹਾ ਆ ਜਾਂਦੀ ਹੈ, ਜ਼ਮੀਨ ਆ ਜਾਂਦੀ, ਸਾਡਾ ਪੈਰ ਆ ਜਾਂਦਾ, ਅਸੀਂ ਜਿਹੜਾ ਡਿੱਗਣ ਲੱਗਦੇ ਹਾਂ, ਜਾਂ ਕਿ ਸਾਡਾ ਪੈਰ ਕਿਸੇ ਚੀਜ਼ ਨਾਲ ਅੜ ਜਾਂਦਾ, ਅਸੀਂ ਡਿੱਗਣ ਲੱਗਦੇ ਹਾਂ। ਅੱਗੇ ਤੋਂ ਕੋਈ ਵਹੀਕਲ ਆ ਰਿਹਾ ਸੀ, ਉਦੋਂ ਜਮਾਂ ਨਜ਼ਦੀਕ ਦੀ ਅਸੀਂ ਲੰਘ ਗਏ। ਘਰ ਦੇ ਵਿੱਚ ਤੁਰ ਸੈਰ ਕਰਦੇ ਜਿਹੜਾ ਹੈਗਾ ਜਾਂ ਘਰ ਦੇ ਵਿੱਚ ਤੁਰਦੇ ਟੈਕਸਟ ਮੈਸੇਜ ਕਰ ਰਿਹਾ, ਤਾਂ ਇੰਨਾ ਖੁੱਭ ਗਿਆ ਟੈਕਸਟ ਮੈਸੇਜ ਕਰ ਕਰਨ ਸਮੇਂ ਕਿ ਕਿਸੇ ਦੀਵਾਰ ਦੇ ਵਿੱਚ ਜਾ ਕੇ ਵੱਜ ਗਿਆ, ਕਿਸੇ ਦਰਵਾਜ਼ੇ ਦੇ ਵਿੱਚ ਜਾ ਕੇ ਵੱਜ ਗਿਆ। ਇਹ ਆਮ ਹੀ ਹੁੰਦਾ। ਤਾਂ ਤੁਸੀਂ ਸੋਚੋ ਕਿ ਜਦੋਂ ਅਸੀਂ ਡਰਾਈਵਿੰਗ ਕਰਦੇ ਸਮੇਂ ਟੈਕਸਟ ਮੈਸੇਜ ਕਰਦੇ ਹਾਂ, ਉਸ ਸਮੇਂ ਕਿੰਨਾ ਕੁ ਖਤਰਾ ਹੁੰਦਾ ਹੈ। ਤੁਸੀਂ ਇਮੈਜਿਨ ਕਰੋ ਕਿ ਜੇ ਪੈਦਲ ਚੱਲਿਆ ਇੰਨਾ ਖਤਰਾ ਹੈ, ਤਾਂ ਜਦੋਂ ਅਸੀਂ ਰੋਡ ਤੇ ਵਹੀਕਲ ਚਲਾ ਰਹੇ ਹਾਂ, ਉਸ ਸਮੇਂ ਟੈਕਸਟ ਮੈਸੇਜ ਕਰ ਰਹੇ ਹਾਂ ਕਿਸੇ ਨੂੰ, ਤਾਂ ਕੀ ਇਹ ਸੇਫ ਹੈ? ਦੋਸਤੋ, ਅਜਿਹਾ ਕਦੇ ਵੀ ਨਾ ਕਰੋ। ਜ਼ਿੰਦਗੀ ਬਹੁਤ ਮੁਸ਼ਕਲ ਨਾਲ ਮਿਲਦੀ ਹੈ। ਕੁਦਰਤ ਨੇ ਕੁਦਰਤ ਦੀਆਂ ਬਹਾਰਾਂ ਲਓ, ਆਪਦੇ ਆਪ ਨੂੰ ਸੁਰੱਖਿਅਤ ਕਰੋ। ਕਿਸੇ ਰੋਡ ਤੇ ਜਿੰਨੇ ਵੀ ਵਿਅਕ ਚਾਲਕ ਆ ਰਹੇ ਨੇ, ਉਹਨਾਂ ਨੂੰ ਵੀ ਸੁਰੱਖਿਅਤ ਕਰੋ, ਉਹਨਾਂ ਦੇ ਪਰਿਵਾਰਾਂ ਨੂੰ ਵੀ ਸੁਰੱਖਿਅਤ ਕਰੋ, ਆਪਣੇ ਪਰਿਵਾਰ ਨੂੰ ਵੀ ਸੁਰੱਖਿਅਤ ਕਰੋ।
ਸੁਰੱਖਿਅਤ ਡਰਾਈਵਿੰਗ ਕਰੋ, ਤਾਂ ਸੁਰੱਖਿਅਤ ਡਰਾਈਵਿੰਗ ਕਰਨ ਦੇ ਵਿੱਚ ਯੋਗਦਾਨ ਪਾਓ। ਮੋਬਾਈਲ ਫੋਨ 'ਤੇ ਗੱਲ ਤਾਂ ਦੂਰ ਦੀ ਗੱਲ, ਟੈਕਸਟ ਮੈਸੇਜ ਤਾਂ ਕਰੋ ਹੀ ਨਾ ਕਰੋ, ਬਿਲਕੁਲ ਵੀ ਨਾ ਕਰੋ। ਅਤੇ ਨਾ ਹੀ ਜਿਹੜਾ ਹੈਗਾ ਉਹ ਕੋਈ ਵੀਡੀਓ ਦਾ ਜਾਂ ਕੋਈ ਸਟੋਰੀ ਲਗਾਓ, ਉਸ ਸਮੇਂ ਵੀ ਧਿਆਨ ਭਟਕ ਜਾਂਦਾ। ਤਾਂ ਕੋਈ ਵੀ ਧਿਆਨ ਭਟਕਣ ਵਾਲੀ ਜਿਹੜੀ ਹੈਗੀ ਹੈ ਉਹ ਗੱਲ ਜਿਹੜੀ ਹੈਗੀ ਆ ਉਹ ਵਾਈਲ ਡਰਾਈਵਿੰਗ ਨਾ ਕਰੋ। ਮੋਬਾਈਲ ਫੋਨ ਦੀ ਵਰਤੋਂ ਕਰਨਾ, ਵੈਸੇ ਜਦੋਂ ਮੋਬਾਈਲ ਫੋਨ 'ਤੇ ਗੱਲ ਹੀ ਕਰ ਰਹੇ ਹੁੰਦੇ ਹਾਂ ਤਾਂ ਸਾਡਾ ਸੱਤਰ ਪਰਸੈਂਟ ਦਿਮਾਗ ਜਿਹੜਾ ਹੈਗਾ ਉਹ ਡਰਾਈਵਿੰਗ ਦੇ ਵਿੱਚ ਹੁੰਦਾ, ਤੀਹ ਪਰਸੈਂਟ ਜਿਹੜਾ ਹੈਗਾ ਉਹ ਰੋਡ 'ਤੇ ਹੁੰਦਾ। ਅਤੇ ਸੱਤਰ ਦੀ ਤੀਹ ਦੀ ਰੇਸ਼ੋ ਤੁਸੀਂ ਕੱਢ ਲਓ ਕਿੰਨਾ ਡੇਂਜਰਸ ਹੋ ਸਕਦਾ। ਅਤੇ ਟੈਕਸਟ ਮੈਸੇਜ ਤਾਂ ninety nine point ninety nine percent ਜਿਹੜਾ ਹੈਗਾ ਉਹ ਸਾਡੀ ਵੀ ਜਾਨ ਨੂੰ ਜੋਖਮ 'ਚ ਵੀ ਪਾ ਸਕਦਾ ਅਤੇ ਹੋਰਨਾਂ ਦੀ ਜਾਨ ਨੂੰ ਵੀ ਜੋਖਮ 'ਚ ਪਾ ਸਕਦਾ। ਇਸ ਕਰਕੇ ਡਰਾਈਵਿੰਗ ਕਰਦੇ ਸਮੇਂ ਮੋਬਾਈਲ ਫੋਨ ਦੀ ਜਿਹੜੀ ਹੈਗੀ ਵਰਤੋਂ ਨਾ ਕਰੋ। ਇੱਕ ਜ਼ਿੰਮੇਵਾਰ ਇਨਸਾਨ ਬਣੋ, ਤਾਂ ਜੋ ਅਸੀਂ ਆਪਦੇ ਦੇਸ਼ ਦੇ ਵਿੱਚੋਂ ਹੋ ਰਹੇ ਜਿੰਨੇ ਵੀ ਸੜਕੀ ਹਾਦਸੇ ਨੇ ਇੱਦਾਂ ਦੇ, ਉਹਨਾਂ ਨੂੰ ਘਟਾਇਆ ਜਾ ਸਕੇ ਅਗਲੇ ਸਾਲ।